ਬਹੁਤ ਵਧੀਆ ਜੀ ਬਹੁਤ ਵਧੀਆ ਲੱਗਾ ਬੱਚਿਆਂ ਦੇ ਮਤਲਬ ਇਹਨਾਂ ਦੇ ਪ੍ਰਬੰਧਕੀ ਢੰਗ ਨੇ ਪੂਰਾ ਇਹ ਹਿਸਾਬ ਨਾਲ ਬੱਚਿਆਂ ਨੂੰ ਸਿਖਾਇਆ ਤੇ ਹਰ ਇੱਕ ਚੀਜ਼ ਜਿਵੇਂ ਕੰਪਿਊਟਰ ਤੋਂ ਲੈ ਕੇ ਅਟੀ ਤੱਕ ਜਾਣੇ ਸਮੇ ਤੋਂ ਲੈ ਕੇ ਸੱਭਿਆਚਾਰ ਦਾ ਗੁੱਜਾ ਜਿਹੜਾ ਬਾਇਓ ਦਾ ਹਰ ਇੱਕ ਚੀਜ਼ ਮਤਲਬ ਡ੍ਰੈਫਟ ਬਾਰੇ ਵੀ ਉਹਨਾਂ ਨੇ ਆਪੇ ਸਾਰੇ ਤੇਰੀ ਬਣਾ ਕੇ ਬਹੁਤ ਵਧੀਆ ਪਾਲਾ ਜੀ ਜਿਹੜਾ ਬੱਚਿਆਂ ਨੂੰ ਲਗਾਤਾਰ ਕਰਾਉਣਾ ਚਾਹੀਦਾ ਸਾਰਾ ਸੋਲਜੀ ਕਰਾਉਣਾ ਚਾਹੀਦਾ ਸਭ ਬਹੁਤ ਹੀ ਵਧੀਆ ਜਿਸ ਤਰ੍ਹਾਂ ਇਹਨਾਂ ਨੇ ਅੱਜ ਇੱਥੇ ਪ੍ਰਦਰਸ਼ਨੀ ਲਾਈ ਸੀ ਉਹਦੇ ਵਿੱਚ ਹਰ ਇੱਕ ਬੱਚੇ ਨੇ ਆਪਣੇ ਜੋ ਮਾਡਲ ਬਣਾਇਆ ਸੀ ਬਾਰੇ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਉਹਦੇ ਵਿੱਚ ਜਿੱਦਾਂ ਕਿ ਸੱਭਿਆਚਾਰ ਬਾਰੇ ਮੈਨੂੰ ਨਹੀਂ ਲੱਗਦਾ ਕਿ ਜੇਕਰ ਆਪਾਂ ਸਾਰੇ ਬੱਚੇ ਬਿਠਾ ਲਈਏ ਤਾਂ ਕੇਵ ਬੱਚੇ ਨੂੰ ਵੀ ਪਤਾ ਹੈਗਾ ਜੋ ਬੱਚਾ ਦੱਸ ਰਿਹਾ ਸੀ ਜਿਸ ਤਰ੍ਹਾਂ ਉਹਨੇ ਸੱਭਿਆਚਾਰ ਬਾਰੇ ਦੱਸਿਆ ਕਿ ਸਾਡੇ ਪਹਿਲਾਂ ਗੀਟੇ ਖੇਡਦੇ ਰਿਹਾ ਗੀਟਿਆਂ ਦਾ ਪਤਾ ਹੀ ਨਹੀਂ ਹੁੰਦਾ ਸਟੈਪੂ ਖੇਡਦੇ ਰਿਹਾ ਜਿਹੜੇ ਨਵੇਂ ਬੱਚੇ ਰਹਿੰਦੇ ਮੋਬਾਈਲ 'ਚ ਸਾਰਾ ਅੱਜਕੱਲ੍ਹ ਸਾਈਕਲ ਲਈ ਔਨਲਾਈਨ ਟੈਫਿਕ ਰੂਲਸ ਬਾਰੇ ਦੱਸਿਆ ਕੰਪਿਊਟਰ ਬਾਰੇ ਦੱਸਿਆ ਬੱਚਾ ਨੇ ਬੜੇ ਡੀਪਲੀ ਐਕਸਪਲੇਨ ਕੀਤਾ ਬੜਾ ਵਧੀਆ ਸਰ ਉਪਰਾਲਾ ਸੀ ਇਹਨਾਂ ਦਾ ਇਸ ਤਰ੍ਹਾਂ ਕਿ ਜਿੱਦਾਂ ਬਾਕੀ ਬੱਚੇ ਵੀ ਦੇਖ ਕੇ ਗਏ ਨੇ ਕਈ ਚੀਜ਼ਾਂ ਤੇ ਇਸ ਤਰ੍ਹਾਂ ਰਹਿੰਦੀਆਂ ਸਰ ਜਦੋਂ ਸਾਰੇ ਜਣੇ ਆਪਾਂ ਜਾਣੇ ਸਾਨੂੰ ਉੱਥੇ ਜਾ ਕੇ ਨਵੇਂ ਚੀਜ਼ਾਂ ਹੀ ਪਤਾ ਲੱਗਦੀਆਂ ਸਰ ਕਿੰਨੇ ਨੇ ਉਪਰਾਲਾ ਬਹੁਤ ਵਧੀਆ ਸਰ ਇਹਨਾਂ ਦਾ ਜੀ ਮੇਰਾ ਨਾਮ ਜੀ ਮਿਸਿਸ ਰਿਤੂ ਮਹਾਜਨ ਪ੍ਰਿੰਸੀਪਲ ਆਦਰਸ਼ ਵਿਦਵੰਦ ਇਸ ਇੰਸਟੈਂਡ ਸਕੂਲ ਬਟਾਲਾ ਸਾਡਾ ਰਾਜਗੀਰ ਕਲਾ ਮੇਨ ਐਕਸੀਬਿਸ਼ਨ ਸਾਡੇ ਲੋ ਸਕੂਲਾਂ ਵੱਲੋਂ ਕੀਤੀ ਗਈ ਹੈ ਜਿਹੜੀ ਕਿ ਹਰ ਸਾਲ ਮੋਸਟਲੀ ਪਿਛਲੇ ਨੀਅਰ ਅਬਾਊਟ 20 ਇਅਰਸ ਤੋਂ ਪਹਿਲਾਂ ਅਹੀਂ ਚੱਲ ਰਹੀ ਸੀ ਸਕੂਲ ਜਿਹੜਾ ਅਸੀਂ 홀ੀਡੇ ਹੋਮਵਰਕ ਸਕੂਲ ਦੇ ਬੱਚਿਆਂ ਨੂੰ ਪ੍ਰੋਜੈਕਟ ਦੇ ਤੌਰ ਤੇ ਦਿੱਨੇ ਆ ਉਹਨਾਂ ਦੇ ਪ੍ਰੋਜੈਕਟ ਦੀ ਅਸੀਂ ਅੱਜ ਐਕਸੀਬਿਸ਼ਨਸ ਲਗਾਈ ਹੈ ਉਹਨਾਂ ਦਾ ਮੇਨ ਉਦੇਸ਼ ਹੈ ਵੀ ਕਿ ਅਸੀਂ ਸੋਚਦੇ ਆ ਕਿ ਬੱਚੇ ਨੇ ਜੋ ਵੀ ਮਿਹਨਤ ਕੀਤੀ ਹੈ ਉਹਨੂੰ ਮੋਟੀਵੇਟ ਕੀਤਾ ਜਾਏ ਉਹਨਾਂ ਦਾ ਜੋ ਵੀ ਟਾਰਗੇਟ ਹੈ ਹਰ ਇੱਕ ਮਾਡਲਸ ਦਾ ਕੁਝ ਬੈਨੀਫਿਟਸ ਹੈ ਜੋ ਵੀ ਹੈ ਉਹ ਆਪਣੇ ਐਕਸਪிரஸ் ਆਪਣੇ ਥਿਊਜ਼ ਐਕਸਪிரஸ் ਕਰਕੇ ਤਾਂ ਜੋ ਉਸ ਨੂੰ ਦੂਸਰਿਆਂ ਨੂੰ ਵੀ ਮੋਟੀਵੇਟ ਕਰੇ ਕਿ ਇਹ ਸਾਡਾ ਵਰਕਿੰਗ ਹੈ ਇਸ ਦਾ ਉਪਦੇਸ਼ਿਕ ਹੈ ਵੀ ਹੈ ਕਿ ਇਸ ਨਾਲ ਬੱਚੇ ਨੂੰ ਇਹ ਲੱਗਦਾ ਕਿ ਇਹ ਸਾਡਾ ਵਰਥ ਜਿਹੜਾ ਟਾਈਮ ਹੈ ਵੇਸਟ ਨਹੀਂ ਹੈ ਔਰ ਮੈਂ ਜੋ ਉਪਰਾਲਾ ਕੀਤਾ ਜੋ ਮੈਂ ਮਾਡਲਸ ਬਣਾਇਆ ਜਾਂ ਐਕਸਪੈਨਟ ਕੀਤਾ ਹੈ ਬੱਚੇ ਇਹਦੇ ਨਾਲ ਮੋਟੀਵੇਟ ਹੁੰਦੇ ਨੇ ਕਿ ਦੇ ਵਿਲ ਡੂ ਵੈਲ ਵਿਦ ਆਲ ਦਾ ਸਾਡਾ ਐਸ ਐਕ exhibishion ਸੇ ਮੈਂ ਵਿਸ਼ੇਸ਼ ਤੌਰ ਤੇ ਪਹੁੰਚੇ ਟ੍ਰਾਫਿਕ ਇਨਚਾਰਜ ਬਟਾਲਾ ਸੁਰਿੰਦਰ ਗੁਰਾਇਆ ਜੀ ਇਹਨਾਂ ਦਾ ਇੱਥੇ ਆਣ ਤੇ ਬਹੁਤ ਹੀ ਧੰਨਵਾਦ ਕਰਦੀਆਂ ਦਿਲੋਂ ਧੰਨਵਾਦ ਕਰਦੀਆਂ ਔਰ ਇਹਨਾਂ ਦੇ ਨਾਲ ਹੀ ਡਾਕਟਰ ਸੁਿੰਦਰ ਜੋਸ਼ੀ ਜੀ ਵੀ ਪਹੁੰਚੇ ਉਹਨਾਂ ਦਾ ਵੀ ਬਹੁਤ ਹੀ ਧੰਨਵਾਦ ਦਿਲ ਤੋਂ ਧੰਨਵਾਦ ਦਿਲੋਂ ਧੰਨਵਾਦ ਕਰਦੀਆਂ ਔਰ ਉਹਨਾਂ ਨੇ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਇਸ ਉਪਰਾਲੇ ਨੂੰ ਬਹੁਤ ਹੀ ਸਨਮਾਨਨਾ ਕੀਤੀ ਹੈ ਕਿ ਇਹ ਬਹੁਤ ਅੱਛਾ ਉਹਨਾਂ ਨੂੰ ਫੀਲ ਹੋਇਆ ਜੋ ਮੈਨੂੰ ਫੀਲ ਲੱਗਾ ਕਿ ਉਹਨਾਂ ਨੇ ਇੱਥੇ ਆ ਕੇ ਬਹੁਤ ਹੀ ਅੱਛਾ ਲੱਗਾ ਕਿ ਇਹ ਉਹਨਾਂ ਨੇ ਬੱਚਿਆਂ ਦੇ ਵਿਊਜ਼ ਲਏ ਉਹਨਾਂ ਦੀ ਡਿਬੇਟਸ ਕਰਵਾਈ इवन ਉਹਨਾਂ ਦੇ ਜਿਹੜੇ ਮਾਡਲਸ ਉੱਤੇ ਜੋ ਬੱਚਿਆਂ ਨੇ ਆਪਣੇ ਕਾਰਗੁਜ਼ਾਰੀ ਸੀ ਉਸ ਨੂੰ ਐਕਸਪਲੇਨ ਕੀਤਾ ਦੇ ਫੀਲ ਵੈਲ ਬੀ ਅਪਰੂਵ ਇਨਦੇ ਸਾਥ ਨਾਲ ਜਿਹੜੇ ਸਾਥੀ ਆਏ ਹੋਏ ਨੇ ਮੈਂ ਉਹਨਾਂ ਤੋਂ ਲੂ ਉਹਨਾਂ ਦਾ ਔਰ ਮੈਨੇਜਮੈਂਟ ਮੈਂਬਰਸ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਆਂ ਅੱਜ ਅਸੀਂ एवीएम स्कूल ਦੇ ਵਿੱਚ ਸਕੂਲ ਦੀ ਪ੍ਰਬੰਧਕ ਕਮੇਟੀ ਤੇ ਪ੍ਰਿੰਸੀਪਲ ਸਟਾਫ ਵੱਲੋਂ ਜਿਹੜੇ ਬੱਚਿਆਂ ਦੇ ਵੱਲੋਂ ਪ੍ਰੋਜੈਕਟ ਤਿਆਰ ਕੀਤੇ ਜਾਂਦੇ ਸੀ ਉਹਨਾਂ ਦੀ ਅਸੀਂ ਪ੍ਰਦਰਸ਼ਨੀ ਲਗਵਾਈ ਸੀ ਉਹਦੇ ਵਿੱਚ ਅਸੀਂ ਐਜ਼ ਅ ਚੀਫ ਗੈਸਟ ਸ੍ਰੀ ਸੁਰੇਂਦਰ ਗੁਰਾਇਆ ਜੀ ਨੂੰ ਜਿਹੜੇ ਸਾਡੇ ਟ੍ਰੈਫਿਕ ਇੰਚਾਰਜ ਨੇ ਬਟਾਲੇ ਦੇ ਉਹਨਾਂ ਨੂੰ ਐਜ਼ ਅ ਚੀਫ ਗੈਸਟ ਬੁਲਾਇਆ ਸੀ ਔਰ ਨਾਲ ਉਹਨਾਂ ਦੇ ਸੁਨੀਲ ਜੋਸ਼ੀ ਜੀ ਜਿਹੜੇ ਚਾਈਲਡ ਵੈਲਫੇਅਰ ਦੇ ਆਫੀਸਰ ਨੇ ਉਹਨਾਂ ਨੂੰ ਇੱਥੇ ਆਏ ਸੀ ਉਹਨਾਂ ਦਾ ਇੱਥੇ ਆਉਣ ਤੇ ਮੈਂ ਧੰਨਵਾਦ ਕਰਦਾ ਹਾਂ ਔਰ ਸਵਾਗਤ ਵੀ ਕਰਦਾ ਔਰ ਬੱਚਿਆਂ ਨੇ ਕਾਫੀ ਅੱਛਾ ਉਪਰਾਲਾ ਕੀਤਾ ਔਰ ਸੱਭਿਆਚਾਰ ਨੂੰ ਲੈ ਕੇ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਬੜੇ ਅੱਛੇ ਅੱਛੇ ਪ੍ਰੋਜੈਕਟ ਬੱਚਿਆਂ ਨੇ ਤਿਆਰ ਕੀਤੇ ਔਰ ਉਹਨਾਂ ਦੀ ਪੂਰੀ ਤਰ੍ਹਾਂ ਡਿਟੇਲ ਆਏ ਹੋਏ ਮੁੱਖ ਮਹਿਮਾਨ ਨੇ ਦੱਸੀ ਹੈ ਪਰ ਇਹਦੇ ਨਾਲ ਬੱਚਿਆਂ ਦਾ ਉਤਸ਼ਾਹ ਬੜਾ ਵਧੀਆ ਔਰ ਸਕੂਲ ਦੀ ਪ੍ਰਬੰਧਕ ਕਮੇਟੀ ਨੂੰ ਵੀ ਔਰ ਮੈਨੇਜਮੈਂਟ ਨੂੰ ਵੀ ਮੈਂ ਵਧਾਈ ਦਿੰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ ਧੰਨਵਾਦ